ਮੇਰੀ ਭੂਆ ਮਾਂ ਬਣਨ ਵਾਲੀ ਸੀ, ਇਸ ਲਈ ਭੂਆ ਨੇ ਮੈਨੂੰ ਆਪਣੇ ਕੋਲ ਬੁਲਾ ਲਿਆ ਸੀ। ਭੂਆ ਦੀ ਉਮਰ ਤੇ ਮੇਰੀ ਉਮਰ ਦਾ ਕੋਈ ਜ਼ਿਆਦਾ ਫਰਕ ਨਹੀਂ ਸੀ। ਅਸੀਂ ਇੱਕੋ ਜਿਹੇ ਹੀ ਲੱਗਦੇ ਸੀ, ਜਦੋਂ ਕਿ ਮੇਰੀ ਭੂਆ ਫੁੱਫੜ ਦੇ ਮੁਕਾਬਲੇ ਛੋਟੀ ਸੀ ਤੇ ਮੇਰਾ ਫੁੱਫੜ ਦੇਖਣ ਵਿੱਚ ਬਹੁਤ ਹੀ ਤਕੜਾ ਸੀ। ਮੈਂ ਹਮੇਸ਼ਾ ਸੋਚਦੀ ਹੁੰਦੀ ਸੀ ਕਿ ਭੂਆ ਫੁੱਫੜ ਨੂੰ ਕਿੱਦਾਂ ਬਰਦਾਸ਼ਤ ਕਰਦੀ ਹੋਣੀ। ਮੈਨੂੰ ਬਹੁਤ ਦਿਨ ਹੋ ਗਏ ਸੀ। ਇੱਕ ਰਾਤ ਰੋਟੀ ਖਾਣ ਤੋਂ ਬਾਅਦ ਮੈਂ ਭਾਂਡੇ ਮਾਂਜ ਰਹੀ ਸੀ ਅਤੇ ਆਪਣੇ ਕਮਰੇ ਵਿੱਚ ਆਈ। ਗਰਮੀ ਬਹੁਤ ਜ਼ਿਆਦਾ ਸੀ। ਮੈਂ ਸੋਚਿਆ ਕਿ ਕਿਉਂ ਨਾ ਨਹਾ ਕੇ ਕੱਪੜੇ ਹੀ ਬਦਲ ਲਵਾਂ। ਜਿੱਦਾਂ ਹੀ ਮੈਂ ਬਾਥਰੂਮ ਦੇ ਵਿੱਚ ਗਈ, ਥੋੜ੍ਹੀ ਦੇਰ ਵਿੱਚੋਂ ਮੈਨੂੰ ਲੱਗਾ ਜਿੱਦਾਂ ਕੋਈ ਰੌਸ਼ਨਦਾਨ ਵਿੱਚੋਂ ਮੈਨੂੰ ਵੇਖ ਰਿਹਾ ਹੋਵੇ, ਪਰ ਉਹ ਕੌਣ ਹੋ ਸਕਦਾ ਸੀ? ਮੈਂ ਇਹੀ ਸੋਚ ਰਹੀ ਸੀ। ਫਿਰ ਮੈਂ ਇਸ ਨੂੰ ਆਪਣਾ ਵਹਿਮ ਸਮਝ ਲਿਆ ਤੇ ਇੱਦਾਂ ਹੀ ਨਹਾਉਣਾ ਸ਼ੁਰੂ ਕਰ ਦਿੱਤਾ। ਬੜੇ ਦਿਨ ਬਾਅਦ ਮੈਂ ਸੋਚਿਆ ਕਿ ਕਿਉਂ ਨਾ ਅੱਜ ਆਪਣਾ ਹੀ ਸਭ ਕੁਝ ਕਰ ਲਿਆ ਜਾਵੇ, ਕਿਉਂਕਿ ਮੈਂ ਬੜੇ ਦਿਨਾਂ ਤੋਂ ਕੁਝ ਨਹੀਂ ਕੀਤਾ ਸੀ। ਮੈਂ ਅੱਖਾਂ ਬੰਦ ਕਰ ਰੱਖੀਆਂ ਸੀ ਤੇ ਬਾਥਰੂਮ ਦੇ ਵਿੱਚ ਬੈਠੀ ਸੀ। ਕੁਝ ਮਿੰਟ ਬਾਅਦ ਜਦੋਂ ਅੱਖਾਂ ਖੁੱਲ੍ਹੀਆਂ ਤਾਂ ਬਾਰੀ 'ਤੇ ਨਜ਼ਰ ਪਈ। ਸਾਹਮਣੇ ਮੈਂ ਸ਼ਰਮਿੰਦਾ ਹੋ ਗਈ ਸੀ। ਮੇਰਾ ਫੁੱਫੜ ਮੈਨੂੰ ਬਾਰੀ ਦੇ ਵਿੱਚੋਂ ਦੇਖ ਰਿਹਾ ਸੀ। ਉਸੇ ਵਕਤ ਮੈਂ ਨਹਾ ਕੇ ਬਾਥਰੂਮ ਵਿੱਚੋਂ ਆਪਣੇ ਕਮਰੇ ਵਿੱਚ ਚਲੀ ਗਈ ਸੀ। ਥੋੜ੍ਹੀ ਦੇਰ ਬਾਅਦ ਫੁੱਫੜ ਮੇਰੇ ਕਮਰੇ ਵਿੱਚ ਆਇਆ ਤੇ ਉਹਨਾਂ ਨੇ ਦਰਵਾਜ਼ੇ ਨੂੰ ਬੰਦ ਕਰ ਦਿੱਤਾ ਅਤੇ ਕਹਿਣ ਲੱਗੇ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਘਰ ਦੇ ਵਿੱਚ ਇੰਨੀ ਸੋਹਣੀ ਕੁੜੀ ਰਹਿ ਰਹੀ ਹੈ। ਮੈਂ ਤਾਂ ਤੈਨੂੰ ਵੇਖ ਕੇ ਪਾਗਲ ਹੀ ਹੋ ਗਿਆ। ਫਿਰ ਉਹਨਾਂ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਕੇ ਫੜ ਲਿਆ ਅਤੇ ਮੇਰੇ ਜਿਸਮ ਦੇ ਨਾਲ। ਮੇਰਾ ਨਾਂ ਰੌਸ਼ਨੀ ਹੈ ਤੇ ਮੈਂ ਆਪਣੇ ਮਾਂ-ਪਿਓ ਦੀ ਇਕੱਲੀ ਧੀ ਸੀ। ਦਰਅਸਲ ਮੇਰੀ ਭੂਆ ਹਮੇਸ਼ਾ ਤੋਂ ਸਾਡੇ ਨਾਲ ਹੀ ਰਹਿੰਦੀ ਸੀ। ਮੇਰੀ ਭੂਆ ਤੇ ਮੇਰੀ ਉਮਰ ਦਾ ਕੋਈ ਜ਼ਿਆਦਾ ਫਰਕ ਨਹੀਂ ਸੀ, ਬਹੁਤ ਹੀ ਘੱਟ ਫਰਕ ਸੀ। ਮੇਰੇ ਦਾਦਾ ਜੀ ਦੀ ਮੌਤ ਤੋਂ ਬਾਅਦ ਭੂਆ ਦੀ ਸਾਰੀ ਜ਼ਿੰਮੇਵਾਰੀ ਮੇਰੇ ਪਿਓ 'ਤੇ ਆ ਗਈ ਸੀ। ਅਸੀਂ ਦੋਨੋਂ ਸਹੇਲੀਆਂ ਦੇ ਵਾਂਗ ਹੀ ਰਹਿੰਦੇ ਸੀ, ਇੱਕ ਦੂਜੇ ਨਾਲ ਬਹੁਤ ਗੱਲਾਂ ਮਾਰਦੇ। ਮੇਰੀ ਭੂਆ ਦਾ ਵਿਆਹ ਹੋ ਗਿਆ ਸੀ ਤਾਂ ਮੈਂ ਅਠਾਰਾਂ ਸਾਲਾਂ ਦੀ ਸੀ। ਮੈਂ ਬਹੁਤ ਰੋਈ ਸੀ ਜਦੋਂ ਉਸ ਸਮੇਂ ਮੇਰੀ ਭੂਆ ਦੀ ਵਿਦਾਈ ਹੋਈ। ਮੇਰਾ ਰੋ ਰੋ ਕੇ ਬੁਰਾ ਹਾਲ ਸੀ। ਮੇਰੇ ਫੁੱਫੜ ਨੇ ਵਿਦਾਈ ਦੇ ਸਮੇਂ ਕਿਹਾ ਸੀ ਕਿ ਰੋਣ ਵਾਲੀ ਕਿਹੜੀ ਗੱਲ ਹੈ, ਜਦੋਂ ਤੇਰਾ ਦਿਲ ਕਰੇ ਆਪਣੀ ਭੂਆ ਕੋਲ ਆ ਜਾਈਂ, ਜਿੰਨਾ ਮਰਜ਼ੀ ਚਿਰ ਰਵੀਂ। ਇਹ ਸੁਣ ਕੇ ਤਾਂ ਮੈਂ ਬਹੁਤ ਖੁਸ਼ ਖੁਸ਼ ਹੋ ਗਈ ਸੀ। ਉਹਨਾਂ ਦੀ ਵਿਦਾਈ ਤੋਂ ਬਾਅਦ ਮੈਂ ਬਹੁਤ ਉਦਾਸ ਰਹਿੰਦੀ ਸੀ ਤੇ ਹਮੇਸ਼ਾ ਸੋਚਦੀ ਸੀ ਕਿ ਮੈਂ ਭੂਆ ਦੇ ਘਰ ਕਦੋਂ ਜਾਊਂਗੀ। ਇੱਦਾਂ ਹੀ ਸਮਾਂ ਬੀਤ ਰਿਹਾ ਸੀ। ਭੂਆ ਦੀ ਬਹੁਤ ਯਾਦ ਆਉਂਦੀ ਸੀ। ਇੱਦਾਂ ਹੀ ਇੱਕ ਸਾਲ ਬੀਤ ਗਿਆ। ਇੱਕ ਸਾਲ ਬਾਅਦ ਮੇਰੀ ਭੂਆ ਫੁੱਫੜ ਦੇ ਨਾਲ ਸਾਡੇ ਕੋਲ ਆਈ। ਭੂਆ ਬਹੁਤ ਖੁਸ਼ ਲੱਗ ਰਹੀ ਸੀ। ਮੇਰਾ ਫੁੱਫੜ ਉਹਨਾਂ ਨੂੰ ਬਹੁਤ ਪਿਆਰ ਕਰਦਾ ਸੀ। ਇਹ ਵੇਖ ਕੇ ਸਾਰੇ ਹੀ ਖੁਸ਼ ਸੀ। ਫੁੱਫੜ ਦਾ ਸੁਭਾਅ ਵਧੀਆ ਸੀ। ਜਿੰਨੇ ਦਿਨ ਉਹ ਰਹੇ, ਮੇਰੇ ਅੱਗੇ ਪਿੱਛੇ ਘੁੰਮਦੇ ਰਹੇ। ਮੈਂ ਉਹਨਾਂ ਨਾਲ ਬਹੁਤ ਗੱਲਾਂ ਕਰਦੀ ਸੀ। ਮੈਂ ਉਹਨਾਂ ਦਾ ਬਹੁਤ ਧਿਆਨ ਰੱਖਦੀ ਤੇ ਉਹ ਮੈਨੂੰ ਬਹੁਤ ਲਾਡ ਕਰਦੇ।
ਉਹ ਮੇਰੇ ਲਈ ਬੜੇ ਤੋਹਫੇ ਵੀ ਲੈ ਕੇ ਆਏ ਸੀ। ਮੇਰਾ ਕੋਈ ਭਰਾ ਨਹੀਂ ਸੀ, ਇਸ ਲਈ ਮੈਨੂੰ ਉਹਨਾਂ ਨਾਲ ਬਹੁਤ ਲਗਾਵ ਸੀ ਅਤੇ ਮੈਂ ਉਹਨਾਂ ਦੀ ਦਿਲ ਤੋਂ ਇੱਜ਼ਤ ਕਰਦੀ ਸੀ। ਕੁਝ ਦਿਨ ਰਹਿ ਕੇ ਉਹ ਚਲੇ ਗਏ ਤੇ ਤਿੰਨ ਚਾਰ ਮਹੀਨਿਆਂ ਬਾਅਦ ਮੇਰੀ ਮਾਂ ਨੂੰ ਫੋਨ ਆਇਆ ਕਿ ਮੇਰੀ ਭੂਆ ਮਾਂ ਬਣਨ ਵਾਲੀ ਹੈ। ਮੇਰੀ ਮਾਂ ਬਹੁਤ ਖੁਸ਼ ਹੋ ਗਈ ਸੀ ਕਿ ਮੇਰੀ ਭੂਆ ਮਾਂ ਬਣਨ ਵਾਲੀ ਹੈ, ਪਰ ਦਿੱਕਤ ਇਹ ਸੀ ਕਿ ਮੇਰੀ ਭੂਆ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ ਸੀ। ਡਾਕਟਰ ਨੇ ਆਰਾਮ ਕਰਨ ਨੂੰ ਕਿਹਾ ਸੀ ਅਤੇ ਉਸ ਨੂੰ ਇਸ ਹਾਲਤ ਵਿੱਚ ਜ਼ਿਆਦਾ ਤੋਂ ਜ਼ਿਆਦਾ ਆਰਾਮ ਕਰਨਾ ਤੇ ਉਹਨਾਂ ਨੂੰ ਕਿਸੇ ਨਾ ਕਿਸੇ ਦਾ ਸਾਥ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਸਿਹਤ ਬਿਲਕੁਲ ਠੀਕ ਨਹੀਂ ਰਹਿੰਦੀ ਸੀ। ਇਹ ਸੁਣ ਕੇ ਮੇਰੀ ਮਾਂ ਪਰੇਸ਼ਾਨ ਹੋ ਗਈ ਸੀ ਤਾਂ ਕਹਿਣ ਲੱਗੀ ਕਿ ਤੂੰ ਸਾਡੇ ਕੋਲ ਆ ਜਾ। ਤਾਂ ਮੇਰੀ ਭੈਣ ਸੋਚ ਰਹੀ ਸੀ ਕਿ ਇਹ ਕਿੱਦਾਂ ਹੋ ਸਕਦਾ ਹੈ, ਜੇ ਉਸ ਦੀ ਸੱਸ ਜਿਉਂਦੀ ਹੁੰਦੀ ਤਾਂ ਕੋਈ ਦਿੱਕਤ ਨਾ ਹੁੰਦੀ। ਮੇਰੀ ਮਾਂ ਦੀ ਮੇਰੀ ਭੂਆ ਨਾਲ ਬਹੁਤ ਬਣਦੀ ਸੀ। ਮੇਰੀ ਮਾਂ ਨੇ ਭੂਆ ਨੂੰ ਸਾਡੇ ਘਰ ਆ ਕੇ ਰਹਿਣ ਨੂੰ ਕਿਹਾ, ਪਰ ਮੇਰੀ ਭੂਆ ਫੁੱਫੜ ਨੂੰ ਛੱਡ ਕੇ ਨਹੀਂ ਆਉਣਾ ਚਾਹੁੰਦੀ ਸੀ। ਕਹਿੰਦੀ ਸੀ ਕਿ ਉਹਨਾਂ ਨੂੰ ਔਖਾ ਹੋ ਜਾਣਾ ਤੇ ਡਾਕਟਰ ਨੇ ਵੀ ਸਫ਼ਰ ਕਰਨ ਤੋਂ ਮਨ੍ਹਾ ਕੀਤਾ ਸੀ। ਫਿਰ ਮੇਰੀ ਮਾਂ ਨੇ ਮੇਰੀ ਭੂਆ ਨੂੰ ਕਹਿ ਦਿੱਤਾ ਸੀ ਕਿ ਤੂੰ ਚਿੰਤਾ ਨਾ ਕਰ, ਮੈਂ ਰੌਸ਼ਨੀ ਨੂੰ ਤੇਰੇ ਕੋਲ ਭੇਜ ਦਿੰਦੀ ਹਾਂ, ਨਾਲੇ ਤੇਰਾ ਦਿਲ ਲੱਗ ਜਾਊਗਾ ਤੇ ਤੇਰੇ ਕੰਮ ਵਿੱਚ ਵੀ ਉਹ ਤੇਰੀ ਮਦਦ ਕਰ ਦਊਗੀ। ਮੈਂ ਤਾਂ ਇਹ ਸੁਣ ਕੇ ਬਹੁਤ ਖੁਸ਼ ਹੋ ਗਈ ਸੀ ਤੇ ਉੱਧਰੋਂ ਮੇਰੀ ਭੂਆ ਬਹੁਤ ਖੁਸ਼ ਸੀ। ਮੈਂ ਆਪ ਉੱਥੇ ਜਾਣ ਨੂੰ ਬਹੁਤ ਕਾਹਲੀ ਸੀ। ਮੈਨੂੰ ਵੀ ਮੌਕਾ ਮਿਲ ਰਿਹਾ ਸੀ ਅਤੇ ਅਗਲੇ ਦਿਨ ਸਵੇਰੇ ਹੀ ਮੈਂ ਆਪਣਾ ਸਾਰਾ ਸਮਾਨ ਬੈਗ ਵਿੱਚ ਪਾ ਲਿਆ ਸੀ ਤੇ ਮੇਰਾ ਫੁੱਫੜ ਮੈਨੂੰ ਲੈਣ ਲਈ ਆ ਗਿਆ ਸੀ। ਮੈਂ ਆਪਣੇ ਫੁੱਫੜ ਦੇ ਨਾਲ ਭੂਆ ਦੇ ਕੋਲ ਪਹੁੰਚ ਗਈ ਸੀ। ਭੂਆ ਦੇ ਘਰ ਵਿੱਚ ਪਹੁੰਚ ਕੇ ਮੈਂ ਬਹੁਤ ਜ਼ਿਆਦਾ ਖੁਸ਼ ਸੀ। ਮੈਂ ਉਹਨਾਂ ਦੇ ਘਰ ਦੇ ਵਿੱਚ ਗਈ ਤਾਂ ਉੱਥੇ ਤਿੰਨ ਹੀ ਲੋਕ ਸੀ, ਮੇਰੀ ਭੂਆ, ਮੇਰਾ ਫੁੱਫੜ ਤੇ ਉਹਨਾਂ ਦਾ ਸਹੁਰਾ। ਮੇਰੀ ਭੂਆ ਦਾ ਸਹੁਰਾ ਬਿਮਾਰ ਹੀ ਰਹਿੰਦਾ ਸੀ। ਉਹ ਮੈਨੂੰ ਵੇਖ ਕੇ ਸਾਰੇ ਹੀ ਬਹੁਤ ਖੁਸ਼ ਸੀ। ਉਹਨਾਂ ਨੇ ਮੇਰੀ ਪਸੰਦ ਦਾ ਖਾਣਾ ਬਣਾਇਆ ਸੀ ਅਤੇ ਮੈਨੂੰ ਰਹਿਣ ਲਈ ਆਪਣੇ ਨਾਲ ਵਾਲਾ ਕਮਰਾ ਦੇ ਦਿੱਤਾ ਸੀ। ਮੈਂ ਉਹਨਾਂ ਦੇ ਸਹੁਰੇ ਨੂੰ ਮਿਲਣ ਉਹਨਾਂ ਦੇ ਕਮਰੇ ਵਿੱਚ ਗਈ ਤਾਂ ਮੈਨੂੰ ਬੜਾ ਅਜੀਬ ਲੱਗ ਰਿਹਾ ਸੀ। ਉਹ ਮੈਨੂੰ ਬੜੇ ਅਜੀਬ ਤਰੀਕੇ ਨਾਲ ਬੈੱਡ 'ਤੇ ਪਏ ਵੇਖ ਰਹੇ ਸੀ। ਉਹ ਬਿਮਾਰ ਸੀ ਅਤੇ ਬੜੀਆਂ ਹੀ ਅਜੀਬ ਅੱਖਾਂ ਨਾਲ ਮੈਨੂੰ ਵੇਖਿਆ। ਉਹਨਾਂ ਦੀਆਂ ਗੱਲਾਂ ਮੇਰੀ ਸਮਝ ਤੋਂ ਬਾਹਰ ਸੀ। ਇਸ ਲਈ ਮੇਰੀ ਭੂਆ ਮੈਨੂੰ ਉੱਥੋਂ ਲੈ ਕੇ ਬਾਹਰ ਆ ਗਈ ਤੇ ਕਹਿਣ ਲੱਗੀ, ਇਹ ਬਿਮਾਰ ਨੇ, ਬੜੇ ਸਾਲਾਂ ਤੋਂ ਮੰਜੇ 'ਤੇ ਹੀ ਨੇ, ਇਸ ਲਈ ਇਹਨਾਂ ਦੀ ਉਮਰ ਵੀ ਹੋ ਗਈ ਹੈ ਤੇ ਇਹਨਾਂ ਕੋਲ ਜਾਣ ਦੀ ਕੋਈ ਲੋੜ ਨਹੀਂ, ਹਮੇਸ਼ਾ ਉਲਟੀਆਂ ਸਿੱਧੀਆਂ ਗੱਲਾਂ ਕਰਦੇ ਨੇ। ਮੈਨੂੰ ਉਹਨਾਂ ਦੇ ਕਮਰੇ ਵਿੱਚ ਜਾਣ ਤੋਂ ਭੂਆ ਨੇ ਮਨ੍ਹਾ ਕਰ ਦਿੱਤਾ ਸੀ। ਮੇਰੀ ਗੱਲ ਸੁਣ ਲਈ ਤਾਂ ਪਹਿਲੀ ਹੀ ਮੁਲਾਕਾਤ ਸੀ। ਮੈਂ ਵੀ ਉਹਨਾਂ ਨੂੰ ਮਿਲ ਕੇ ਬਹੁਤ ਖੁਸ਼ ਹੋ ਗਈ ਸੀ। ਭੂਆ ਦੇ ਕੋਲ ਰਹਿ ਰਹੀ ਸੀ। ਇੱਦਾਂ ਹੀ ਦਿਨ ਬੀਤ ਰਹੇ ਸੀ। ਮੈਨੂੰ ਚਾਰ ਦਿਨ ਹੋ ਗਏ ਸੀ। ਮੈਂ ਦੁਬਾਰਾ ਉਹਨਾਂ ਦੇ ਸਹੁਰੇ ਦੇ ਕਮਰੇ ਵਿੱਚ ਬਿਲਕੁਲ ਨਹੀਂ ਗਈ ਸੀ। ਮੇਰੀ ਭੂਆ ਦੀ ਸਿਹਤ ਠੀਕ ਨਹੀਂ ਸੀ ਤਾਂ ਹਮੇਸ਼ਾ ਹੀ ਬੈੱਡ ਉੱਤੇ ਪਈ ਰਹਿੰਦੀ ਸੀ ਤੇ ਮੈਂ ਸਾਰੇ ਘਰ ਦਾ ਕੰਮ ਕਰਦੀ। ਮੈਂ ਬੜੇ ਹੀ ਆਰਾਮ ਨਾਲ ਸਾਰੇ ਘਰ ਨੂੰ ਸਾਂਭ ਲਿਆ ਸੀ ਅਤੇ ਫਿਰ ਇੱਕ ਦਿਨ ਕੁਝ ਅਜਿਹਾ ਹੋਇਆ ਕਿ ਮੇਰੇ ਹੀ ਹੋਸ਼ ਉੱਡ ਗਏ। ਮੈਨੂੰ ਸਮਝ ਨਾ ਆਇਆ ਕਿ ਇਹ ਸਭ ਕੁਝ ਕੀ ਹੋ ਗਿਆ। ਰਾਤ ਨੂੰ ਜਦੋਂ ਮੈਂ ਰਸੋਈ ਸਾਫ਼ ਕਰਕੇ ਕਮਰੇ ਵਿੱਚ ਆਈ ਤਾਂ ਸੋਚਿਆ ਕਿ ਗਰਮੀ ਹੈ, ਕੱਪੜੇ ਬਦਲ ਲੈਂਦੀ ਹਾਂ ਅਤੇ ਮੈਂ ਬਾਥਰੂਮ ਦੇ ਵਿੱਚ ਨਹਾਉਣ ਲਈ ਚਲੀ ਗਈ ਤਾਂ ਮੈਨੂੰ ਲੱਗਾ ਕਿ ਮੈਨੂੰ ਕੋਈ ਰੌਸ਼ਨਦਾਨ ਵਿੱਚੋਂ ਵੇਖ ਰਿਹਾ ਹੋਵੇ। ਅਚਾਨਕ ਹੀ ਮੇਰੀ ਨਜ਼ਰ ਰੌਸ਼ਨਦਾਨ ਦੇ ਉੱਤੇ ਪਈ ਤਾਂ ਮੈਂ ਹੋਸ਼ ਹੀ ਉੱਡ ਗਏ ਸੀ। ਉੱਥੇ ਮੈਨੂੰ ਕਿਸੇ ਦੀ ਪਰਛਾਈ ਨਜ਼ਰ ਆ ਰਹੀ ਸੀ, ਪਰ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੌਣ ਹੈ। ਇੰਨਾ ਯਕੀਨ ਹੋ ਗਿਆ ਸੀ ਕਿ ਕੋਈ ਨਾ ਕੋਈ ਤਾਂ ਮੈਨੂੰ ਵੇਖ ਹੀ ਰਿਹਾ ਹੈ। ਇਸ ਨਾਲ ਮੈਂ ਬੜੀ ਪਰੇਸ਼ਾਨ ਹੋ ਗਈ ਸੀ। ਮੈਂ ਛੇਤੀ-ਛੇਤੀ ਕੱਪੜੇ ਪਾਏ ਤੇ ਆਪਣੇ ਕਮਰੇ ਵਿੱਚੋਂ ਬਾਹਰ ਆ ਗਈ ਸੀ। ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੇਰੇ ਭੂਆ ਤੇ ਫੁੱਫੜ ਆਰਾਮ ਨਾਲ ਬੈੱਡ 'ਤੇ ਪਏ ਸੀ। ਕਮਰੇ ਦਾ ਦਰਵਾਜ਼ਾ ਖੁੱਲ੍ਹਾ ਸੀ। ਹੁਣ ਮੈਂ ਉਹਨਾਂ ਦੋਨਾਂ ਨੂੰ ਇਕੱਠੇ ਵੇਖ ਕੇ ਸ਼ਰਮਿੰਦਾ ਹੋ ਰਹੀ ਸੀ, ਕਿਉਂਕਿ ਮੈਂ ਉਹਨਾਂ ਦੇ ਕਮਰੇ ਵਿੱਚ ਝਾਤੀ ਜੋ ਮਾਰੀ ਸੀ। ਇੰਨੇ ਵਿੱਚ ਮੇਰੇ ਫੁੱਫੜ ਉੱਠ ਕੇ ਬੈਠ ਗਏ ਤੇ ਕਹਿਣ ਲੱਗੇ, ਰੌਸ਼ਨੀ ਅੰਦਰ ਆ ਜਾ, ਦਰਵਾਜ਼ੇ 'ਤੇ ਕਿਉਂ ਖੜ੍ਹੀ ਹੈ? ਮੈਨੂੰ ਸਮਝ ਨਹੀਂ ਆ ਰਿਹਾ ਸੀ ਮੈਂ ਕੀ ਕਵਾਂ। ਮੈਂ ਉਹਨਾਂ ਨੂੰ ਕਿਹਾ, ਮੈਂ ਤਾਂ ਭੂਆ ਨੂੰ ਦੁੱਧ ਲਈ ਪੁੱਛਣ ਆਈ ਸੀ, ਜੇ ਭੂਆ ਨੇ ਦੁੱਧ ਪੀਣਾ ਹੈ ਤਾਂ ਮੈਂ ਦੇ ਦੇਵਾਂ। ਮੇਰੀ ਭੂਆ ਨੇ ਕਿਹਾ, ਰੌਸ਼ਨੀ ਤੂੰ ਆਰਾਮ ਕਰ ਲੈ, ਜੇ ਮੈਨੂੰ ਦੁੱਧ ਦੀ ਲੋੜ ਹੋਈ ਤਾਂ ਮੈਂ ਤੇਰੇ ਫੁੱਫੜ ਨੂੰ ਕਹਿ ਦਾਂਗੀ, ਉਹ ਮੈਨੂੰ ਆਪੇ ਹੀ ਦੇ ਦੇਣਗੇ। ਇਹ ਸੁਣ ਕੇ ਮੈਂ ਆਪਣੇ ਕਮਰੇ ਦੇ ਵਿੱਚ ਵਾਪਸ ਆ ਗਈ ਸੀ, ਪਰ ਭੂਆ ਦਾ ਸਹੁਰਾ ਮੇਰੇ ਵੱਲ ਅਜੀਬ ਤਰੀਕੇ ਨਾਲ ਦੇਖ ਰਿਹਾ ਸੀ ਅਤੇ ਮੈਨੂੰ ਕਹਿ ਰਿਹਾ ਸੀ ਕਿ ਤੂੰ ਬਹੁਤ ਸੋਹਣੀ ਹੈ ਤੇ ਭੋਲੀ ਹੈ, ਕਿਸੇ 'ਤੇ ਯਕੀਨ ਨਾ ਕਰਿਆ ਕਰ, ਇਹ ਦੁਨੀਆ ਬਹੁਤ ਖਰਾਬ ਹੈ। ਇਹ ਸੁਣ ਕੇ ਮੈਂ ਹੈਰਾਨ ਹੋ ਗਈ ਸੀ ਤੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਸਾਰੀ ਰਾਤ ਮੈਂ ਇੱਦਾਂ ਹੀ ਜਾਗਦੀ ਰਹੀ ਤੇ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਸੋਚ ਰਹੀ ਸੀ ਕਿ ਆਖਰ ਕੌਣ ਸੀ ਜੋ ਮੈਨੂੰ ਬਾਥਰੂਮ ਦੇ ਵਿੱਚ ਵੇਖ ਰਿਹਾ ਸੀ। ਨਾਲੇ ਭੂਆ ਨੇ ਤਾਂ ਕਿਹਾ ਸੀ ਕਿ ਉਹਨਾਂ ਦਾ ਸਹੁਰਾ ਬੜੇ ਸਾਲਾਂ ਤੋਂ ਬਿਮਾਰ ਹੈ, ਫਿਰ ਉਹ ਕਿੱਦਾਂ ਖੜ੍ਹਾ ਹੋ ਗਿਆ ਸੀ? ਇੰਨੀ ਰਾਤ ਨੂੰ ਬਾਹਰ ਕੀ ਕਰ ਰਿਹਾ ਸੀ? ਮੈਨੂੰ ਬਹੁਤ ਬੇਚੈਨੀ ਹੋ ਰਹੀ ਸੀ। ਸਭ ਕੁਝ ਸਮਝ ਤੋਂ ਬਾਹਰ ਸੀ। ਰੌਸ਼ਨਦਾਨ ਵਿੱਚੋਂ ਮੈਨੂੰ ਕੋਈ ਤਾਂ ਦੇਖ ਰਿਹਾ ਸੀ, ਪਰ ਉਹ ਕੌਣ ਸੀ? ਮੈਂ ਇਸੇ ਸੋਚ ਵਿੱਚ ਸਾਰੀ ਰਾਤ ਕੱਢ ਦਿੱਤੀ। ਮੈਨੂੰ ਬੜੀ ਚਿੰਤਾ ਹੋ ਗਈ ਸੀ। ਸਾਰੀ ਰਾਤ ਜਾਗਦੇ ਹੀ ਬੀਤ ਗਈ। ਹੁਣ ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਮੇਰਾ ਫੁੱਫੜ ਮੈਨੂੰ ਗਲਤ ਨਜ਼ਰਾਂ ਨਾਲ ਵੇਖਦਾ ਹੋਵੇ, ਉਸ ਦੀਆਂ ਅਜੀਬ ਨਜ਼ਰਾਂ ਮੇਰੇ ਵੱਲ ਹੋਣ। ਕਦੀ ਉਹ ਮੇਰੀ ਗੱਲ੍ਹ 'ਤੇ ਹੱਥ ਲਾ ਦਿੰਦਾ ਤੇ ਕਦੇ ਮੇਰੀ ਪਿੱਠ 'ਤੇ ਹੱਥ ਲਾ ਦਿੰਦਾ। ਮੈਂ ਬੜੀ ਹੈਰਾਨ ਸੀ। ਜਦੋਂ ਮੈਂ ਭੂਆ ਨੂੰ ਕਿਹਾ ਤਾਂ ਕਹਿਣ ਲੱਗੀ ਕਿ ਤੇਰਾ ਫੁੱਫੜ ਤੈਨੂੰ ਬਹੁਤ ਪਿਆਰ ਕਰਦਾ ਹੈ, ਇਸ ਲਈ ਉਹ ਇੱਦਾਂ ਕਰਦੇ ਨੇ, ਤੂੰ ਵਹਿਮ ਨਾ ਕਰਿਆ ਕਰ। ਮੈਂ ਫਿਰ ਇਸ ਗੱਲ ਨੂੰ ਇਗਨੋਰ ਕਰ ਦਿੱਤਾ ਕਿ ਹੋ ਸਕਦਾ ਭੂਆ ਸੱਚ ਕਹਿ ਰਹੀ ਹੋਵੇ। ਇੱਕ ਦਿਨ ਮੇਰੇ ਲਈ ਉਹ ਬਹੁਤ ਹੀ ਡਰੈਸਾਂ ਲੈ ਕੇ ਆਏ। ਮੈਂ ਬੜੀ ਖੁਸ਼ ਹੋ ਗਈ ਸੀ ਕਿ ਉਹ ਮੇਰੇ ਲਈ ਇੰਨੇ ਸੋਹਣੇ ਸੋਹਣੇ ਸੂਟ ਲੈ ਕੇ ਆਏ ਸੀ ਅਤੇ ਪਰ ਮੈਨੂੰ ਕੀ ਪਤਾ ਸੀ ਕਿ ਇਹਨਾਂ ਸੂਟਾਂ ਦੇ ਬਦਲੇ ਉਹ ਮੇਰੇ ਤੋਂ ਕੀ ਮੰਗ ਲੈਣਗੇ ਤੇ ਮੇਰੇ ਨਾਲ ਕੀ ਕਰ ਦੇਣਗੇ। ਰਾਤ ਨੂੰ ਅਚਾਨਕ ਘਰ ਦੀ ਬੱਤੀ ਚਲੀ ਗਈ। ਮੈਂ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਮੈਨੂੰ ਲੱਗਾ ਜਿੱਦਾਂ ਮੈਨੂੰ ਕਿਸੇ ਨੇ ਘੁੱਟ ਕੇ ਫੜ ਲਿਆ। ਮੈਂ ਭੱਜ ਕੇ ਭੂਆ ਦੇ ਕਮਰੇ ਵੱਲ ਗਈ।
ਮੈਂ ਬੜੀ ਬੁਰੀ ਤਰ੍ਹਾਂ ਘਬਰਾ ਗਈ ਸੀ, ਕਿਉਂਕਿ ਮੈਨੂੰ ਪੱਕਾ ਕਿਸੇ ਨੇ ਫੜਿਆ ਸੀ। ਮੈਂ ਹਨੇਰੇ ਦੇ ਵਿੱਚ ਅੰਦਾਜ਼ੇ ਨਾਲ ਭੂਆ ਦੇ ਕਮਰੇ ਵਿੱਚ ਗਈ, ਉਹਨਾਂ ਨੂੰ ਆਵਾਜ਼ ਮਾਰੀ। ਮੇਰੀ ਭੂਆ ਨੇ ਕਿਹਾ, ਡਰ ਨਾ, ਤੇਰਾ ਫੁੱਫੜ ਵੇਖਣ ਗਿਆ ਹੈ, ਹੁਣੇ ਬੱਤੀ ਆ ਜਾਣੀ ਹੈ, ਇੱਥੇ ਹਮੇਸ਼ਾ ਹੀ ਇੱਦਾਂ ਹੋ ਜਾਂਦਾ ਹੈ। ਮੈਂ ਭੂਆ ਦੇ ਕੋਲ ਬੈੱਡ ਉੱਤੇ ਬੈਠ ਗਈ। ਥੋੜ੍ਹੇ ਚਿਰ ਬਾਅਦ ਬੱਤੀ ਆ ਗਈ ਤੇ ਮੇਰਾ ਫੁੱਫੜ ਵੀ ਕਮਰੇ ਵਿੱਚ ਆ ਗਿਆ ਸੀ। ਮੇਰੀ ਭੂਆ ਕਹਿਣ ਲੱਗੀ, ਤੂੰ ਤਾਂ ਪਾਗਲ ਹੈ, ਕਿੰਨਾ ਡਰ ਜਾਂਦੀ ਹੈ, ਇੱਕ ਬੱਤੀ ਹੀ ਗਈ ਸੀ। ਮੈਂ ਭੂਆ ਨੂੰ ਕਿਹਾ, ਭੂਆ ਮੇਰੇ ਕਮਰੇ ਵਿੱਚ ਕੋਈ ਹੈ, ਇਸ ਲਈ ਮੈਂ ਡਰ ਗਈ ਸੀ। ਮੇਰੀ ਗੱਲ ਸੁਣ ਕੇ ਮੇਰੀ ਭੂਆ ਹੱਸਣ ਲੱਗੀ ਤੇ ਕਹਿਣ ਲੱਗੀ, ਤੇਰਾ ਫੁੱਫੜ ਮੇਰੇ ਕੋਲ ਪਿਆ ਸੀ ਤੇ ਬੱਤੀ ਵੇਖਣ ਗਿਆ, ਤੇ ਤੈਨੂੰ ਪਤਾ ਮੇਰਾ ਸਹੁਰਾ ਤਾਂ ਉੱਠ ਹੀ ਨਹੀਂ ਸਕਦਾ, ਉਹ ਤਾਂ ਤੁਰਦਾ ਹੀ ਨਹੀਂ, ਤਾਂ ਫਿਰ ਤੇਰੇ ਕਮਰੇ ਵਿੱਚ ਕੌਣ ਆ ਗਿਆ? ਤੂੰ ਹਨੇਰੇ ਕਰਕੇ ਡਰ ਗਈ ਹੋਣੀ ਜਾਂ ਫਿਰ ਤੇਰਾ ਵਹਿਮ ਹੈ। ਭੂਆ ਮੇਰੀ ਗੱਲ ਦਾ ਸੱਚ ਨਹੀਂ ਮੰਨ ਰਹੀ ਸੀ, ਪਰ ਇਹ ਮੇਰਾ ਵਹਿਮ ਨਹੀਂ ਸੀ। ਮੈਂ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਮੈਂ ਆਪਣੇ ਕਮਰੇ ਵਿੱਚ ਬੈੱਡ ਦੇ ਉੱਤੇ ਆ ਕੇ ਸੌਂ ਗਈ, ਪਰ ਹੁਣ ਮੈਂ ਸੋਚਦੀ ਰਹਿੰਦੀ ਸੀ ਕਿ ਮੈਂ ਆਪਣੇ ਘਰ ਚਲੀ ਜਾਵਾਂ, ਕਿਉਂਕਿ ਮੇਰਾ ਹੁਣ ਉੱਥੇ ਦਿਲ ਨਹੀਂ ਲੱਗ ਰਿਹਾ ਸੀ। ਦਿਲ ਦੇ ਵਿੱਚ ਇੱਕ ਡਰ ਬੈਠ ਗਿਆ ਸੀ। ਇੱਕ ਦਿਨ ਦੁਪਹਿਰ ਨੂੰ ਮੇਰਾ ਫੁੱਫੜ ਅਚਾਨਕ ਘਰ ਆ ਗਿਆ ਅਤੇ ਭੂਆ ਆਪਣੇ ਕਮਰੇ ਵਿੱਚ ਦਵਾਈ ਲੈ ਕੇ ਸੁੱਤੀ ਪਈ ਸੀ। ਮੈਂ ਰਸੋਈ ਦੇ ਵਿੱਚ ਸੀ ਤੇ ਫਿਰ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਬੈੱਡ ਉੱਤੇ ਗਈ ਤੇ ਗਰਮੀ ਕਰਕੇ ਮੈਨੂੰ ਨੀਂਦ ਆ ਗਈ। ਉਹ ਇੱਕਦਮ ਮੇਰੇ ਕਮਰੇ ਵਿੱਚ ਆਏ ਤੇ ਮੈਨੂੰ ਪਤਾ ਹੀ ਨਾ ਲੱਗਾ ਤੇ ਮੈਨੂੰ ਆ ਕੇ ਪਿੱਛੋਂ ਘੁੱਟ ਕੇ ਫੜ ਲਿਆ ਤੇ ਮੇਰੇ ਨਾਲ ਗਲਤ ਹਰਕਤਾਂ ਕਰਨ ਲੱਗੇ, ਜੋ ਮੈਂ ਕਦੀ ਸੋਚਿਆ ਵੀ ਨਹੀਂ ਸੀ। ਉਹਨਾਂ ਨੇ ਮੇਰੇ ਸਰੀਰ ਨੂੰ ਛੇੜਨਾ ਸ਼ੁਰੂ ਕਰ ਦਿੱਤਾ। ਮੇਰੀ ਆਵਾਜ਼ ਨਹੀਂ ਨਿਕਲ ਰਹੀ ਸੀ। ਉਹਨਾਂ ਨੇ ਮੈਨੂੰ ਘੁੱਟ ਕੇ ਫੜ ਲਿਆ ਸੀ ਤੇ ਕਹਿ ਰਹੇ ਸੀ ਕਿ ਜਦੋਂ ਤੋਂ ਤੈਨੂੰ ਨਹਾਉਂਦੇ ਵੇਖਿਆ ਹੈ, ਮੈਂ ਤਾਂ ਪਾਗਲ ਹੀ ਹੋ ਗਿਆ ਹਾਂ ਤੇ ਮੈਂ ਤੇਰਾ ਦੀਵਾਨਾ ਹੀ ਹੋ ਗਿਆ ਹਾਂ ਤੇ ਅੱਜ ਮੈਂ ਤੈਨੂੰ ਹਾਸਲ ਕਰਕੇ ਹੀ ਰਹੂੰਗਾ। ਉਹਨਾਂ ਦੀ ਗੱਲ ਸੁਣ ਕੇ ਮੇਰੇ ਹੋਸ਼ ਉੱਡ ਗਏ ਸੀ ਕਿ ਇੰਨੇ ਗੰਦੇ ਇਨਸਾਨ ਨੂੰ ਮੈਂ ਆਪਣਾ ਭਰਾ ਸਮਝਦੀ ਸੀ। ਉਹਨਾਂ ਨੇ ਮੇਰੇ ਸਰੀਰ 'ਤੇ ਹੱਥ ਫੇਰਨਾ ਸ਼ੁਰੂ ਕਰ ਦਿੱਤਾ। ਮੈਂ ਬੜੀ ਮੁਸ਼ਕਲ ਨਾਲ ਉੱਥੋਂ ਨਿਕਲੀ ਅਤੇ ਰੋਂਦੇ ਹੋਏ ਰਸੋਈ ਵਿੱਚੋਂ ਭੱਜ ਕੇ ਗਈ ਤਾਂ ਸਾਹਮਣੇ ਮੇਰੀ ਭੂਆ ਖੜ੍ਹੀ ਸੀ। ਮੈਂ ਜਾ ਕੇ ਉਸ ਨੂੰ ਜੱਫੀ ਪਾ ਲਈ ਤੇ ਉਹਨਾਂ ਨੇ ਮੈਨੂੰ ਰੋਂਦਾ ਵੇਖਿਆ ਤੇ ਕਿਹਾ, ਰੌਸ਼ਨੀ ਚਿੰਤਾ ਨਾ ਕਰ, ਤੂੰ ਡਰ ਨਾ, ਮੈਂ ਸਭ ਵੇਖ ਲਿਆ। ਮੈਂ ਉਹਨਾਂ ਨੂੰ ਸਭ ਕੁਝ ਦੱਸ ਰਹੀ ਸੀ ਕਿ ਮੈਂ ਤਾਂ ਇਹਨਾਂ ਨੂੰ ਆਪਣੇ ਭਰਾ ਵਾਂਗ ਸਮਝਦੀ ਸੀ ਤੇ ਅੱਜ ਇਹਨਾਂ ਨੇ ਮੇਰੇ ਨਾਲ ਇੰਨੀ ਗੰਦੀ ਹਰਕਤ ਕੀਤੀ। ਭੂਆ ਮੈਂ ਇੱਥੇ ਨਹੀਂ ਰਹਿਣਾ, ਮੈਨੂੰ ਮੇਰੇ ਘਰ ਭੇਜ ਦਿਓ, ਮੈਂ ਆਪਣੇ ਘਰ ਜਾਣਾ ਹੈ। ਇੰਨੇ ਵਿੱਚ ਫੁੱਫੜ ਮੇਰਾ ਕਮਰੇ ਵਿੱਚ ਆ ਗਿਆ ਸੀ ਅਤੇ ਮੇਰੀ ਭੂਆ ਨਾਲ ਮੈਂ ਜੱਫੀ ਪਾਈ ਬੈਠੀ ਸੀ। ਮੇਰੀ ਭੂਆ ਨੇ ਮੇਰੇ ਫੁੱਫੜ ਵੱਲ ਵੇਖਿਆ ਤੇ ਇੱਕ ਅਜੀਬ ਹੀ ਨਜ਼ਰ ਨਾਲ ਕਿਹਾ ਕਿ ਤੇਰੇ ਤੋਂ ਅਠਾਰਾਂ ਸਾਲ ਦੀ ਕੁੜੀ ਨਹੀਂ ਸਾਂਭੀ ਜਾਂਦੀ ਤੂੰ ਇਸ ਨੂੰ ਕਾਬੂ ਨਹੀਂ ਕਰ ਸਕਦਾ। ਇਹ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੇਰੀ ਭੂਆ ਕੀ ਕਹਿ ਰਹੀ ਸੀ? ਉਸ ਦੇ ਚਿਹਰੇ ਤੇ ਇੱਕ ਅਜੀਬ ਮੁਸਕਰਾਹਟ ਸੀ। ਫਿਰ ਜੋ ਮੇਰੀ ਭੂਆ ਨੇ ਕਿਹਾ, ਮੇਰੇ ਤਾਂ ਹੋਸ਼ ਹੀ ਉੱਡ ਗਏ। ਉਸ ਨੇ ਕਿਹਾ, ਮੈਨੂੰ ਬੱਚਾ ਚਾਹੀਦਾ ਹੈ, ਮੈਂ ਮਾਂ ਨਹੀਂ ਬਣ ਸਕਦੀ। ਇਹ ਸਭ ਡਰਾਮਾ ਹੈ ਜੋ ਕਿ ਤੂੰ ਮੈਨੂੰ ਦੇ ਸਕਦੀ ਹੈ। ਤੈਨੂੰ ਆਪਣੇ ਫੁੱਫੜ ਦੇ ਨਾਲ ਉਹ ਸਭ ਕਰਨਾ ਪਊਗਾ। ਮੈਂ ਗੁੱਸੇ ਵਿੱਚ ਕਿਹਾ, ਭੂਆ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ? ਤੁਸੀਂ ਆਪ ਮਾਂ ਬਣਨ ਵਾਲੇ ਹੋ। ਤਾਂ ਭੂਆ ਹੱਸਣ ਲੱਗੀ ਤੇ ਕਹਿਣ ਲੱਗੀ, ਨਹੀਂ, ਇਹ ਸਭ ਝੂਠ ਹੈ। ਮੈਂ ਉਸ ਨੂੰ ਕਿਹਾ, ਭੂਆ, ਪਰ ਤੁਸੀਂ ਤਾਂ ਮਾਂ ਨੂੰ ਕਿਹਾ ਕਿ ਤੁਸੀਂ ਮਾਂ ਬਣਨ ਵਾਲੇ ਹੋ। ਉਸ ਨੇ ਕਿਹਾ, ਤੈਨੂੰ ਇੱਥੇ ਬੁਲਾਉਣ ਦੀ ਇਹ ਸਾਡੀ ਚਾਲ ਸੀ। ਮੈਂ ਉਹਨਾਂ ਨੂੰ ਕਿਹਾ, ਤੁਸੀਂ ਮੇਰੀ ਜ਼ਿੰਦਗੀ ਬਰਬਾਦ ਕਰਨ ਕਿਉਂ ਲੱਗੇ ਹੋ? ਮੈਂ ਆਪਣੀ ਭੂਆ ਤੇ ਬਹੁਤ ਹੈਰਾਨ ਸੀ। ਜੋ ਉਹਨਾਂ ਨੇ ਮੈਨੂੰ ਕਿਹਾ ਸੀ, ਉਹ ਬਹੁਤ ਵੱਡੀ ਗੱਲ ਸੀ। ਭੂਆ ਨੇ ਮੈਨੂੰ ਧਮਕੀ ਦਿੱਤੀ ਕਿ ਜੇ ਤੂੰ ਇਹ ਨਾ ਕੀਤਾ ਤਾਂ ਤੇਰੀ ਵੀਡੀਓ ਅਸੀਂ ਸੋਸ਼ਲ ਮੀਡੀਆ ਤੇ ਪਾ ਦੇਵਾਂਗੇ। ਉਹਨਾਂ ਨੇ ਮੈਨੂੰ ਬੈੱਡ ਨਾਲ ਬੰਨ੍ਹ ਦਿੱਤਾ ਤੇ ਮੇਰਾ ਫੁੱਫੜ ਮੇਰੇ ਨਾਲ ਗਲਤ ਹਰਕਤਾਂ ਕਰ ਰਿਹਾ ਸੀ ਤੇ ਮੇਰੀ ਭੂਆ ਕੋਲ ਖੜ੍ਹੀ ਸਭ ਕੁਝ ਵੇਖ ਰਹੀ ਸੀ ਅਤੇ ਮੁਸਕਰਾ ਰਹੀ ਸੀ। ਮੇਰੀ ਭੂਆ ਹੀ ਮੇਰੇ ਨਾਲ ਖੇਲ ਖੇਲ ਰਹੀ ਸੀ ਅਤੇ ਮੈਨੂੰ ਇਸ ਜਾਲ ਵਿੱਚ ਫਸਾ ਰਹੀ ਸੀ। ਉਹ ਆਪਣਾ ਘਰ ਵਸਾਉਣ ਲਈ ਮੇਰੀ ਜ਼ਿੰਦਗੀ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਜੋ ਕਿ ਬਹੁਤ ਗਲਤ ਸੀ। ਅਚਾਨਕ ਦਰਵਾਜ਼ਾ ਖੜਕਣ ਲੱਗਾ ਤਾਂ ਫੁੱਫੜ ਜੀ ਨੇ ਦੇਖ ਲਿਆ ਕਿ ਉਹਨਾਂ ਦਾ ਪਿਓ ਕਮਰੇ ਵਿੱਚ ਆਇਆ। ਉਹਨਾਂ ਨੇ ਆਉਂਦੇ ਹੀ ਮੇਰੇ ਫੁੱਫੜ ਦੇ ਮੂੰਹ ਦੇ ਉੱਤੇ ਥੱਪੜ ਮਾਰਿਆ ਤੇ ਕਿਹਾ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇਸ ਛੋਟੀ ਜਿਹੀ ਬੱਚੀ ਨਾਲ ਖੇਡ ਖੇਡਦੇ ਹੋਏ? ਮੈਨੂੰ ਤਾਂ ਤੁਹਾਨੂੰ ਆਪਣੇ ਨੂੰਹ ਪੁੱਤ ਕਹਿੰਦੇ ਵੀ ਸ਼ਰਮ ਆਉਂਦੀ ਹੈ। ਤੁਸੀਂ ਕਿੰਨੇ ਘਟੀਆ ਤੇ ਗਲਤ ਇਨਸਾਨ ਹੋ। ਉਹਨਾਂ ਨੇ ਮੇਰੀ ਜਾਨ ਬਚਾਈ ਤੇ ਮੇਰੀ ਇੱਜ਼ਤ ਬਚਾਈ। ਮੇਰੇ ਹੱਥ ਪੈਰ ਖੋਲ੍ਹੇ ਤੇ ਮੈਨੂੰ ਆਪਣੇ ਕਮਰੇ ਵਿੱਚ ਲੈ ਗਏ ਤੇ ਕਹਿਣ ਲੱਗੇ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਤੂੰ ਬਹੁਤ ਭੋਲੀ ਆ, ਆਪਣਾ ਧਿਆਨ ਰੱਖਿਆ ਕਰ, ਪਰ ਤੈਨੂੰ ਮੇਰੀ ਗੱਲ ਹੀ ਸਮਝ ਨਾ ਆਈ ਤੇ ਨਾ ਹੀ ਤੂੰ ਮੇਰੇ ਤੇ ਯਕੀਨ ਕੀਤਾ। ਪਰ ਪੁੱਤ, ਮੈਂ ਤੈਨੂੰ ਇਹਨਾਂ ਤੋਂ ਬਚਾਉਣ ਲਈ ਹੀ ਇਸ਼ਾਰਾ ਕੀਤਾ ਸੀ, ਇਸ ਲਈ ਮੈਂ ਤੇਰੇ ਤੋਂ ਮਾਫੀ ਮੰਗਦਾ। ਕੱਲ੍ਹ ਮੈਂ ਤੇਰੇ ਪਿਓ ਨੂੰ ਬੁਲਾ ਕੇ ਤੈਨੂੰ ਉਹਨਾਂ ਦੇ ਨਾਲ ਭੇਜ ਦੇਵਾਂਗਾ। ਜਿਸ ਇਨਸਾਨ ਤੋਂ ਮੈਂ ਡਰਦੀ ਸੀ, ਉਸ ਨੇ ਮੇਰੀ ਇੱਜ਼ਤ ਬਚਾਈ ਸੀ ਅਤੇ ਜਿਨ੍ਹਾਂ ਨੂੰ ਮੈਂ ਆਪਣੇ ਸਮਝਦੀ ਸੀ, ਉਹਨਾਂ ਨੇ ਮੇਰੇ ਨਾਲ ਇੰਨਾ ਗਲਤ ਕੀਤਾ ਸੀ। ਮੇਰੀ ਆਪਣੀ ਭੂਆ, ਜਿਸ ਤੇ ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਸ ਨੇ ਇਹ ਸਭ ਕੁਝ ਆਪਣੇ ਮਤਲਬ ਲਈ ਕੀਤਾ ਸੀ। ਦੋਸਤੋ, ਕਈ ਵਾਰ ਸਾਡੇ ਆਪਣੇ ਰਿਸ਼ਤੇ ਹੀ ਸਾਨੂੰ ਧੋਖਾ ਦੇ ਦਿੰਦੇ ਨੇ ਤੇ ਜਿਨ੍ਹਾਂ ਤੇ ਸਾਨੂੰ ਯਕੀਨ ਨਹੀਂ ਹੁੰਦਾ ਕਿ ਸਾਡੇ ਆਪਣੇ ਨੇ, ਉਹ ਸਾਡੀ ਮਦਦ ਕਰ ਜਾਂਦੇ ਨੇ। ਤੇ ਹਮੇਸ਼ਾ ਹੀ ਧਿਆਨ ਨਾਲ ਅੱਖਾਂ ਖੋਲ੍ਹ ਕੇ ਵਿਚਾਰ ਕਰਕੇ ਜ਼ਿੰਦਗੀ 'ਚ ਜੀਣਾ ਸਿੱਖੋ। ਧੰਨਵਾਦ ਜੀ।